ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅ ਬੈਸੇ ਤਾਂ ਧੰਨਵਾਦ ਕਰਨਾ ਨਹੀਂ ਬਣਦਾ ਕਿਉਂਕਿ ਸਾਰੇ ਅੱਜ ਜਿੰਨੇ ਵੀ ਮਹਾਰਾਜ ਦੀ ਇਸ ਮਹਾਨ ਰੈਲੀ ਦੇ ਵਿੱਚ ਆਏ ਨੇ ਚਾਹੇ ਉਹ ਪੰਜਾਬ ਤੋਂ ਹੋਣ ਜਾਂ ਹਰਿਆਣਾ ਜਾਂ ਰਾਜਸਥਾਨ ਤੋਂ ਹੋਣ ਉਹ ਆਪਣੇ ਹੱਕਾਂ ਲਈ ਆਏ ਨੇ ਉਹ ਆਪਣੇ ਪੰਜਾਬ ਲਈ ਆਏ ਨੇ ਉਹ ਆਪਣੀ ਧਰਤੀ ਮਾਂ ਲਈ ਆਏ ਨੇ ਫਿਰ ਵੀ ਧੰਨਵਾਦ ਇਸ ਕਰਕੇ ਕਰਨਾ ਬਣਦਾ ਕਿ ਮੈਂ ਸਮਝਦਾ ਕਿ ਤੁਸੀਂ ਇੱਕ ਮੇਰੇ ਨਿੱਕੇ ਜਿਹੇ ਸੱਦੇ ਦੇ ਉੱਤੇ ਅੱਜ ਲੱਖਾਂ ਦਾ ਜਿਹੜਾ ਇਕੱਠਾ ਹੈ ਉਹ ਕੀਤਾ ਮੈਨੂੰ ਲੱਗਦਾ ਨਹੀਂ ਸੀ ਵੀ ਐਡੀ ਉਮੀਦ ਨਹੀਂ ਸੀ ਕਿ ਐਡਾ ਵੱਡਾ ਇਕੱਠ ਹੋ ਜੂਗਾ ਪਰ ਯਾਰ ਕਮਾਲ ਕਰਤੀ ਮੈਨੂੰ ਹੁਣ ਪਤਾ ਲੱਗਿਆ ਜਦੋਂ ਮੈਂ ਬਾਅਦ ਦੇ ਵਿੱਚ ਜਿਹੜੇ ਟੈਂਟ ਵਾਲੇ ਸੀ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਉਹ ਕਹਿੰਦੇ ਭਾਈ ਜਿਹੜੇ ਹਿਸਾਬ ਨਾਲ ਅਸੀਂ ਮੈਟ ਬਸਾਏ ਸੀ ਉਸ ਹਿਸਾਬ ਨਾਲ ਲੱਗਦਾ ਵੀ ਜਿਹੜੇ ਬੈਠੇ ਸੀ ਤੇ ਉਸ ਤੋਂ ਬਾਅਦ ਇਲਾਵਾ ਲੋਕ ਕੋਠਿਆਂ ਤੇ ਚੜੇ ਹੋਏ ਸੀ ਟਾਬਰਾਂ ਤੇ ਚੜੇ ਹੋਏ ਸੀ ਬਨੇਰਿਆਂ 'ਤੇ ਬੈਠੇ ਸੀ ਕਿ ਬੈਠਣ ਬੈਠਣ ਦੀ ਸਮਰੱਥਾ ਜਿਹੜੀ ਉਹ 1 ਲੱਖ ਤੋਂ ਉੱਪਰ ਸੀ ਤੇ ਆਲੇ-ਦਾਲੇ ਜਿਹੜੇ ਕੋਈ ਲੰਗਰ ਛਕੀ ਜਾਂਦਾ ਸੀ ਕੋਈ ਕੋਠਿਆਂ 'ਤੇ ਬੈਠੇ ਨੇ ਕੋਈ ਆਲੇ-ਦਾਲੇ ਫਿਰ ਰਹੇ ਸੀ ਉਹਨਾਂ ਦੀ ਗਿਣਤੀ ਵੀ ਉੱਡ ਵੀ ਗਿਣਤੀ ਉਹਨਾਂ ਦੀ ਸੀ ਸੋ ਇਸ ਕਰਕੇ ਧੰਨਵਾਦ ਕਰਨਾ ਪੈਂਦਾ ਕਿ ਕੋਈ ਕਿਸੇ ਨੂੰ ਨਿਰਜੀ ਸੁਨੇਹਾ ਨਹੀਂ ਮੈਂ ਦਿੱਤਾ ਤੇ ਪਰ ਮੈਂ ਯਾਰ ਅੱਜ ਹੈਰਾਨ ਰਹਿ ਗਿਆ ਕਿ ਬਹੁਤ ਜ਼ਿਆਦਾ ਜਿਹੜਾ ਪਿਆਰ ਤੇ ਸਤਿਕਾਰ ਤੁਹਾਡੇ ਵੱਲੋਂ ਮਿਲਿਆ ਮੈਂ ਦੇਖਿਆ ਕਿ ਗੁਰਦਾਸਪੁਰ ਤੋਂ ਜਲੰਧਰ ਤੋਂ ਅੰਮ੍ਰਿਤਸਰ ਤੋਂ ਦੂਰੋਂ ਦੂਰੋਂ ਕਈ ਮੇਰੀਆਂ ਭੈਣਾਂ ਆਈਆਂ ਜਲੰਧਰ ਤੋਂ ਉਹਨੇ ਮਿਲ ਕੇ ਦਸਾਂ ਗੀ ਖਾ ਜਲੰਧਰ ਤੋਂ ਆਇਆ ਸਾਡਾ ਵਕੀਲ ਭਾਈਚਾਰਾ ਵਕੀਲ ਵੀ ਬਹੁਤ ਸਾਡੇ ਭਰਾ ਹੈ ਹਰ ਤਰ੍ਹਾਂ ਦਾ ਵਰਗ ਮੈਂ ਹੁਣ ਕਿਹਦਾ ਕਿਹਦਾ ਜ਼ਿਕਰ ਕਰਾਂ ਜ਼ਿਕਰ ਕਰੂੰਗਾ ਗੱਲ ਲੰਬੀ ਹੋ ਜਾਣੀ ਹੈ ਮੈਨੂੰ ਲੱਗਦਾ ਕਿ ਕੋਈ ਵਰਗ ਰਹਿਣਾ ਨਹੀਂ ਹੈਗਾ ਇੱਥੇ ਸ਼ਮੂਲੀਅਤ ਕਰਨ ਤੋਂ ਬਿਨਾ ਸੋ ਮੈਂ ਸੋ ਰਹਿਣਾ ਨਹੀਂ ਗਿਆ ਕਿ ਯਾਰ ਮੈਂ ਤੁਹਾਡਾ ਧੰਨਵਾਦ ਜਿਹੜਾ ਕਰਾਂ ਸੋ ਇਹ ਤੋਂ ਇਲਾਵਾ ਮੈਂ ਧੰਨਵਾਦ ਕਰਦਾ ਮੇਰੇ ਮਹਾਰਾਜ ਪਿੰਡ ਦੇ ਮੇਰੇ ਸਾਥੀਆਂ ਦਾ ਜਿਨ੍ਹਾਂ ਨੇ ਸਾਰਾ ਪ੍ਰਬੰਧ ਕੀਤਾ ਆਪਣੇ ਕੋਲੋਂ ਖਰਚਾ ਕਰਕੇ ਜਿੰਨਾ ਵੀ ਪ੍ਰਬੰਧ ਹੋਇਆ ਚਾਹੇ ਲੰਗਰ ਦਾ ਖਰਚਾ ਹੋਇਆ ਚਾਹੇ ਟੈਂਟ ਦਾ ਹੋਇਆ ਚਾਹੇ ਉਹ ਸਾਊਂਡ ਸਪੀਕਰਾਂ ਦਾ ਹੋਇਆ ਸਾਰਾ ਜਿਹੜਾ ਖਰਚਾ ਉਹਨਾਂ ਕੋਲੋਂ ਕਰਕੇ ਉਹਨਾਂ ਦਾ ਹੀ ਬਹੁਤ ਤਹਿ ਦਿਲੋਂ ਧੰਨਵਾਦ ਬਸ ਮੈਂ ਇਹ ਕਹਿਣਾ ਚਾਹੁੰਦਾ ਕਿ ਯਾਰ ਵੀ ਅੱਜ ਤੁਸੀਂ ਦਿਖਾਤਾ ਇਹ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹ ਕੱਲੇ ਫੇਸਬੁੱਕਾਂ ਦੇ ਉੱਤੇ ਗੱਲਾਂ ਕਰਨ ਵਾਲੇ ਨਹੀਂ ਐ ਉਹ ਆਪਣੇ ਹੱਕਾਂ ਲਈ ਉਹ ਆਪਣੇ ਪੰਜਾਬ ਲਈ ਉਹ ਆਪਣੀ ਹੋਂਦ ਲਈ ਸੜਕਾਂ ਤੇ ਨੇ ਉਹ ਮਦਾਨਾਂ 'ਚ ਨੇ ਉਹ ਜੰਗ ਲੜਨਗੇ ਉਹ ਜਿੱਤ ਕੇ ਹੀ ਵਾਪਸ ਆਉਣਗੇ ਇਹ ਅੱਜਕੱਲ ਤੁਸੀਂ ਦਰਸਾ ਦਿੱਤੀ ਆ ਪ੍ਰਭੂ ਤੇ ਅਗਲੀ ਮੈਂ ਬੇਨਤੀ ਜਿਹੜੀ ਕਰਨੀ ਆ ਉਹ ਮੈਂ ਕਿਸਾਨ ਆਗੂਆਂ ਨੂੰ ਕਰਨੀ ਆ ਕਿ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਸੀਂ ਮੈਜਿਸਟ੍ਰੇਟ ਜੇ ਤੋਂ ਵੀ ਇਹ ਗੱਲ ਬੋਲੀ ਆ ਕਿ ਅਸੀਂ ਹਰ ਵਕਤ ਤੁਹਾਡੇ ਨਾਲ ਉਸੀ ਕੋਈ ਨਾ ਕੋਈ ਜਿਹੜਾ ਪ੍ਰੋਗਰਾਮ ਹੈ ਉਹ ਦਿੱਲੀ ਦੇ ਵਿੱਚੋਂ ਦਿਓ ਤਾਂ ਕਿ ਜਿਹੜੀ ਸਰਕਾਰ ਹੁਣ ਧੱਕੇਸ਼ਾਹੀ ਤੇ ਉਤਰੀ ਹੋਈ ਹੈ ਨੋਟਸ ਕੱਢ ਰਹੀ ਹੈ ਫੋਟੋਆਂ ਜਾਰੀ ਕਰ ਰਹੇ ਨੇ ਛਾਪਾਂ ਮਾਰੀ ਹੋ ਰਹੀ ਹੈ ਨੌਜਵਾਨਾਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ ਆਗੂਆਂ ਦੀਆਂ ਵੀ ਕੰਗੀਆਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਜਾਰੀ ਹੋਈਆਂ ਨੇ ਤੇ ਟਿੱਕੜੀ ਵਾਲੇ ਪਾਸੇ ਮੈਂ ਦੇਖਿਆ ਕਿ ਨੋਟਸ ਲਾਏ ਹੋਏ ਨੇ ਬੋਰਡਾਂ ਤੇ ਲਿਖ ਕੇ ਲਾਤਾ ਪੁਲਿਸ ਨੇ ਕਿ ਤੁਹਾਨੂੰ ਇਹ ਧਰਮਾ ਚੱਕ ਲੈਣਾ ਚਾਹੀਦਾ ਸੋ ਜੇ ਆਪਾਂ ਐਂ ਚੁੱਪ ਬੈਠੇ ਰਹੇ ਨਾ ਅਪਾ ਕੋਈ ਨਾ ਕੀਤਾ ਕੋਈ ਹਿਰੋ ਜਿਤ ਨਾ ਕੀਤੀ ਕੋਈ ਨਾ ਪ੍ਰੋਗਰਾਮ ਦਿੱਤਾ ਤਾਂ ਇਹਨਾਂ ਪੁਲਿਸ ਨੇ ਸਰਕਾਰ ਨੇ ਆਪਾਂ ਨੂੰ ਦਿਨ ਦਿਨ ਤੰਗ ਕਰਨਾ ਸ਼ੁਰੂ ਕਰਨਾ ਸੋ ਇਹਨਾਂ ਦਾ ਮੂੰਹ ਤੋੜਮਾ ਜਵਾਬ ਦੇਣਾ ਪੈਣਾ ਇਸ ਹੱਲੇ ਨੂੰ ਰੋਕਣਾ ਪੈਣਾ ਜੇ ਆਪਾਂ ਚਾਹੁੰਦੇ ਹਾਂ ਕਿ ਇਸ ਅੰਦੋਲਨ ਨੂੰ ਆਪਾਂ ਜਿੱਤ ਗਏ ਸੋ ਭਰਾਵੋ ਮੈਂ ਤੁਹਾਨੂੰ ਇਸ ਕਰਕੇ ਅਪੀਲ ਕਰਦਾ ਕਿ ਜਦੋਂ ਵੀ ਕਿਤੇ ਵੀ ਸਾਨੂੰ ਕੋਈ ਸੱਦਾ ਆਉਂਦਾ ਦਿੱਲੀ ਜਾਣ ਦਾ ਆਉਂਦਾ ਕਿਤੇ ਵੀ ਕੋਈ ਪ੍ਰੋਗਰਾਮ ਦਾ ਸੱਦਾ ਆਉਂਦਾ ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਦਿੱਲੀ ਜਾਵਾਂਗੇ ਤੇ ਅਸੀਂ ਆਵਾਂਗੇ ਹਰ ਹਾਲਤ ਦਿੱਲੀ ਆਵਾਂਗੇ ਤੁਸੀਂ ਕੋਪਰਾਮ ਜਰੂਰ ਦਿਓ ਤੇ ਇਹ ਤੋਂ ਇਲਾਵਾ ਅੱਜ ਮੈਂ ਇੱਕ ਹੋਰ ਦੇਖਿਆ ਕਿ ਇੱਕ ਪ੍ਰਪਾਗੈਂਡਾ ਹੋ ਗਿਆ ਜੀ ਕਿਤਾ ਜੀ ਕਾਂਗਰਸੀਆਂ ਨੇ ਇਕੱਠ ਕਰਾਤਾ ਜੀ ਇਹ ਫਲਾਨਿਆਂ ਨੇ ਕਰਾਤਾ ਉਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹਨਾ ਕਿ ਇਹ ਇਕੱਠ ਮੈਂ ਨਹੀਂ ਕਹਿੰਦਾ ਲੱਖੇ ਕਰਕੇ ਇਕੱਠ ਹੋਇਆ ਇਹ ਨਾ ਕਿਸੇ ਕਾਂਗਰਸੀ ਕਰਕੇ ਇਕੱਠ ਹੋਇਆ ਠੀਕ ਹੈ ਜਿਹੜੇ ਕਾਂਗਰਸੀ ਮੇਰੇ ਇੱਕ ਮਿੱਤਰ ਵੀ ਆ ਮੁੰਡਾ ਕਮਲਜੀਤ ਬਾਗ਼ੇ ਪੁਰਾਣੇ ਤੋਂ ਕਾਂਗਰਸੀ ਦਾ ਲੀਡਰ ਦਾ ਮੁੰਡਾ ਉਹ ਮੇਰਾ ਨਿੱਜੀ ਮੇਰਾ ਮਿੱਤਰ ਉਹ ਆਇਆ ਆਦੇ ਤੌਰ ਤੇ ਨਿੱਜੀ ਮੇਰੀ ਕਾਲੀਦਾਲਾ ਨਾਲ ਵੀ ਨਿੱਜੀਆਂ ਨਾਲ ਬਹੁਤ ਲਿਆਜ ਉਹ ਵੀ ਆਏ ਨੇ ਝਾੜੂ ਵਾਲਾ ਵੀ ਨਿੱਜੀ ਮੇਰੀਆਂ ਲਿਆਜ ਜਾਣੇ ਉਹ ਵੀ ਆਏ ਨੇ ਉਹ ਆਏ ਨੇ ਇਕੱਠ ਲੱਖੇ ਕਰਕੇ ਨਹੀਂ ਹੋਇਆ ਮੈਂ ਕੋਈ ਐਡਾ ਮਹਾਨ ਨਹੀਂ ਹੈਗਾ ਇਹ ਇਕੱਠ ਪੰਜਾਬ ਲਈ ਹੋਇਆ ਹੈ ਇਹ ਇਕੱਠ ਆਪਣੇ ਹੱਕਾਂ ਲਈ ਹੋਇਆ ਇਹ ਜੀਆਂ ਹਰਕਤਾਂ ਨਾ ਕਰਿਆ ਕਰੋ ਫੁਲਾਨੀ ਸਰਕਾਰ ਨੇ ਕਰਾਤਾ ਜੀ ਧਿੰਕੀ ਨੇ ਕਰਾਤਾ ਜੀ ਉਹਨੇ ਕਰਾਤਾ ਜੀ ਇਹਨੇ ਕਰਾਤਾ ਨਹੀਂ ਜੀ ਮੈਂ ਜਦ ਆਬਾਦਲਾਂ ਵਾਲਿਆਂ ਨੇ ਬੜਾ ਪ੍ਰਪਰਗੈਂਡਾ ਕੀਤਾ ਕਿ ਫਲਾਨੇ ਨੇ ਕਰਤਾ ਜੀ ਇਹ ਇੱਕ ਇਹ ਕਾਂਗਰਸੀਆਂ ਨੇ ਜੀ ਸ਼ਹਿਤ ਇਹ ਹੋ ਗਿਆ ਜੀ ਫਲਾਨੇ ਦੀ ਸ਼ਹਿਤ ਇਹ ਹੋ ਗਿਆ ਮੈਂ ਕਹਿੰਦਾ ਤੁਸੀਂ ਦੁਬਾਰਾ ਕਿਤੇ ਪਲੇਖਾ ਕੱਢ ਲਿਓ ਤੁਸੀਂ ਇੱਕ ਪਾਸੇ ਉਹ ਲੋਕ ਨੇ ਜਿਹਨਾਂ ਨੇ ਪੰਜਾਬ ਨੂੰ ਤਬਾਹ ਕਰਨ ਵਾਲੇ ਲੋਕ ਹਾਂ ਜੇ ਮੈਂ ਇੱਕ ਨਹੀਂ ਕਹਿੰਦਾ ਵੀ ਇਕੱਲੇ ਬਾਦਲਾਂ ਵਾਲੇ ਨੇ ਕਾਂਗਰਸੀ ਵੀ ਬਰਾਬਰ ਦੇ ਜ਼ਿੰਮੇਵਾਰ ਆ ਇੱਕ ਪਾਸੇ ਤੁਸੀਂ ਰੱਖ ਲਿਓ ਦੋਨੇ ਇਕੱਠੇ ਹੋ ਕੇ ਤੇ ਇੱਕ ਪਾਸੇ ਪੰਜਾਬ ਦੇ ਲੋਕ ਰੱਖ ਲੈਣਗੇ ਜਿਹੜੇ ਪੰਜਾਬ ਦੇ ਦਰਦੀ ਲੋਕ ਨੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਇੱਕ ਇੱਕ ਪਾਸੇ ਉਹ ਰੱਖ ਲੈਣਗੇ ਤੁਹਾਡਾ ਪਲੇਖਾ ਉਹ ਲੋ ਕੱਢ ਦੇਣਗੇ ਸੋ ਇਹ ਜੀਆਂ ਨਾ ਗੱਲਾਂ ਕਰਿਆ ਕਰੋ ਹਰ ਗੱਲ ਤੇ ਸਿਆਸਤ ਪੰਦਰੋ ਹਰ ਗੱਲ ਤੇ ਸਿਆਸਤ ਹਰ ਗੱਲ ਦੇ ਉੱਤੇ ਰਾਲਾ ਪਾ ਕੇ ਬੈਠ ਜਾਨੂੰ ਆਇਆ ਹੋਇਆ ਉਹ ਹੋਇਆ ਸੋ ਮੈਂ ਦੁਬਾਰਾ ਫੇਰ ਤਹਿ ਦਿਲੋਂ ਪ੍ਰਭੂ ਤੁਹਾਡਾ ਧੰਨਵਾਦ ਮੈਂ ਤੁਹਾਡਾ ਕਰਜ ਕਰਜ ਮੇਰਾ ਮੇਰਾ ਰੋਮ ਰੋਮ ਮੇਰਾ ਕਰਜਈ ਆ ਤੁਹਾਡਾ ਤੇ ਜਿੰਨਾ ਚਿਰ ਮੈਂ ਪਤਾਜੀ ਵੀ ਕਿਹਾ ਸੀ ਕਿ ਜੇ ਤਾਂ ਫੜਿਆ ਗਿਆ ਤਾਂ ਗੱਲ ਅਲੱਗ ਆ ਪਰ ਜੇ ਬਾਹਰ ਰਹਾ ਤਾਂ ਅੰਦੋਲਨ ਜਿੱਤੇ ਬਣਾ ਘਰੇ ਨਹੀਂ ਮੁੜਦਾ ਇਹ ਸੁਣ ਨਾਲ ਵਾਦਾ ਰਿਹਾ ਸੋ ਪਰ ਡਟ ਕੇ ਮੇਰਾ ਵੀ ਨਾਲ ਖੜੇ ਰਹੋ ਸਾਥ ਦਿਓ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ